ਮਹਾਨਗਰ ਦੇ ਕਈ ਪਾਸ਼ ਇਲਾਕਿਆਂ 'ਚ ਮਸਾਜ ਸੈਂਟਰਾਂ ਦੇ ਨਾਂ ਤੇ ਚੱਲ ਰਹੇ ਜਿਸਮ ਫਰੋਸ਼ੀ ਦੇ ਅੱਡਿਆਂ ਨੂੰ ਲੈ ਕੇ ਇੱਕ ਨਿੱਜੀ ਚੈਨਲ ਨੇ ਪ੍ਰਮੁੱਖਤਾ ਨਾਲ ਮਾਮਲੇ ਨੂੰ ਚੁੱਕਿਆ, ਜਿਸ ਤੇ ਮਹਾਨਗਰ ਪੁਲਿਸ ਐਕਸ਼ਨ 'ਚ ਆ ਗਈ ਹੈ। ਲੁਧਿਆਣਾ ਦੀ ਕਮਿਸ਼ਨਰੇਟ ਦੀ ਪੁਲਿਸ ਨੇ ਮਹਾਨਗਰ ਦੇ ਸਪਾ ਸੈਂਟਰਾਂ ਤੇ ਸਭ ਤੋਂ ਵੱਡੀ ਛਾਪੇਮਾਰੀ ਕਰਦੇ ਹੋਏ ਕਈ ਕੁੜੀਆਂ ਸਮੇਤ ਕਈ ਲੋਕਾਂ ਨੂੰ ਹਿਰਾਸਤ ਵਿੱਚ ਲਿਆ। ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਸੀਪੀ ਜਸਕਰਨਜੀਤ ਸਿੰਘ ਤੇਜਾ ਦੀ ਅਗਵਾਈ 'ਚ ADCP 3 Shubham Agarwal, ACP civil line Jatin Bansal ਸਮੇਤ ਕਰੀਬ 10 ਥਾਣਿਆਂ ਦੀ ਪੁਲਿਸ ਨੇ ਇਸ ਛਾਪੇਮਾਰੀ ਨੂੰ ਅੰਜਾਮ ਦਿੱਤਾ ਹੈ। ਦੱਸਣਾ ਬਣਦਾ ਹੈ ਕਿ ਪੁਲਿਸ ਨੇ 7 ਟੀਮਾਂ ਤਿਆਰ ਕਰਕੇ ਮਹਾਨਗਰ ਦੇ ਕਈ ਮੁੱਖ ਇਲਾਕਿਆਂ 'ਚ ਸਪਾ ਸੈਂਟਰਾਂ ਤੇ ਰੇਡ ਕੀਤੀ ਹੈ। ਪੁਲਿਸ ਨੂੰ ਕਈ ਸਪਾ ਸੈਂਟਰਾਂ 'ਚੋਂ ਕਈ ਤਰ੍ਹਾਂ ਦਾ ਇਤਰਾਜ਼ਯੋਗ ਸਮਾਨ ਵੀ ਬਰਾਮਦ ਹੋਇਆ। ਪੁਲਿਸ ਨੇ ਕਈ ਸਪਾ ਸੈਂਟਰਾਂ ਦੇ ਸੀਸੀਟੀਵੀ ਫੁਟੇਜ ਦੀ ਰਿਕਾਰਡਿੰਗ ਨੂੰ ਕਬਜ਼ੇ ਵਿੱਚ ਲਿਆ ਹੈ। ਸੂਤਰਾਂ ਮੁਤਾਬਿਕ ਪੁਲਿਸ ਨੇ ਥਾਈਲੈਂਡ, ਅਫਰੀਕਨ, ਨੀਗਰੋ ਅਤੇ ਇੰਡੀਅਨ ਕੁੜੀਆਂ ਸਮੇਤ ਕਰੀਬ 27 ਲੋਕਾਂ ਨੂੰ ਹਿਰਾਸਤ 'ਚ ਲਿਆ, ਪਰ ਅਜੇ ਤੱਕ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਥਾਣਾ ਡਿਵੀਜ਼ਨ ਨੰਬਰ 5 ਅਤੇ ਥਾਣਾ ਮਾਡਲ ਟਾਊਨ ਦੁਗਰੀ ਦੇ 3 ਸਪਾ ਸੈਂਟਰਾਂ ਦੀ ਕਰੀਬ 15 ਤੋਂ ਜ਼ਿਆਦਾ ਕੁੜੀਆਂ ਤੋਂ ਪੁੱਛਗਿੱਛ ਕੀਤੀ ਗਈ ਹੈ। ਲੁਧਿਆਣਾ ਸਪਾ ਸੈਂਟਰ ਰੇਡ ਕਰਨ ਦੀ ਪਲਾਨਿੰਗ ਇੰਨੀ ਪੁਖਤੇ ਤਰੀਕੇ ਨਾਲ ਕੀਤੀ ਗਈ, ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਸੀ ਕਿ ਕੀ ਹੋਣ ਜਾ ਰਿਹਾ। ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਦੇ ਨਿਰਦੇਸ਼ਾਂ ਤੇ ਇਹ ਜ਼ਿੰਮੇਵਾਰੀ ਡੀਸੀਪੀ ਜਸਕਰਨਜੀਤ ਸਿੰਘ ਤੇਜਾ ਨੂੰ ਸੌਂਪੀ ਗਈ ਸੀ। ਤੇਜਾ ਨੇ ਸਾਰੇ ਥਾਣਾ ਇੰਚਾਰਜਾਂ ਨੂੰ ਇੱਕ ਤੈਅ ਸਮੇਂ ਤੇ ਕਿਸੇ ਇੱਕ ਸਥਾਨ ਤੇ ਬੁਲਾਇਆ ਤੇ ਉਹਨਾਂ ਨੂੰ ਸਪਾ ਸੈਂਟਰਾਂ ਤੇ ਰੇਡ ਦਾ ਟਾਸਕ ਦਿੱਤਾ। ਇਸ 'ਚ ਖਾਸ ਗੱਲ ਇਹ ਰਹੀ ਹੈ ਕਿ ਜਿਸ ਇਲਾਕੇ 'ਚ ਥਾਣੇ ਦੇ ਐਸਐਚਓ ਇੰਚਾਰਜ ਸੀ, ਉਹ ਕਿਸੇ ਹੋਰ ਇਲਾਕਿਆਂ 'ਚ ਰੇਡ ਕਰਨ ਲਈ ਭੇਜਿਆ ਗਿਆ, ਜਦੋਂ ਕਿ ਦੂਜੇ ਕਿਸੇ ਥਾਣੇ ਦੇ ਇੰਚਾਰਜ ਨੂੰ ਇਸ ਐਸਐਚਓ ਦੇ ਇਲਾਕੇ ਵਿੱਚ ਰੇਡ ਲਈ ਭੇਜਿਆ ਗਿਆ। ਅਜਿਹਾ ਇਸ ਲਈ ਕੀਤਾ ਗਿਆ ਹੈ ਕਿ ਜੇਕਰ ਕਿਸੇ ਥਾਣਾ ਇੰਚਾਰਜ ਦੀ ਕਥਿਤ ਤੌਰ ਤੇ ਕਿਸੇ ਸਪਾ ਸੈਂਟਰ 'ਚ ਸੈਟਿੰਗ ਹੋਵੇਗੀ ਤਾਂ ਉਹ ਰੇਡ ਦੀ ਜਾਣਕਾਰੀ ਲੀਕ ਨਾ ਕਰ ਸਕੇ। ਹਾਲਾਂਕਿ ਇਹ ਨਹੀਂ ਸੀ ਕਿ ਕਿਸੇ ਨੂੰ ਪਤਾ ਨਹੀਂ ਸੀ ਉਹ ਕਿਸ ਇਲਾਕੇ 'ਚ ਰੇਡ ਕਰਨ ਜਾ ਰਹੇ ਨੇ। ਸੂਤਰਾਂ ਅਨੁਸਾਰ ਰੇਡ ਦੀ ਤਿਆਰੀ 3 ਦਿਨਾਂ ਤੋਂ ਚੱਲ ਰਹੀ ਸੀ।
ਉਹ ਮਗਰ ਦਾ ਨਹੀਂ।
ਸਰ, ਕਿੰਨੇ ਟਾਈਮ ਤੋਂ ਚੱਲ ਰਹੀ ਸੀ, ਪਤਾ ਲੱਗੇ ਸਰ ਕੁਝ ਬਾਰੇ?
ਇਹਦਾ ਹੁਣ ਅੱਜ ਹੀ ਇਤਲਾਹ ਮਿਲੀ ਸੀ ਆਪਾਂ ਅੱਜ
ਇਹਨਾਂ ਦਾ ਇੱਕ ਬਿਲਕੁਲ ਭਾਜੀ ਪਰਲੇ ਪਾਸੇ ਤੋਂ ਹੋਰ ਰੋਡ ਦਾ ਸੇਮ ਇਹਨਾਂ ਦਾ ਹੀ। ਇਹਨਾਂ ਦੀ ਬ੍ਰਾਂਚ ਉਹ ਦੂਜੇ ਪਾਸੇ ਸਾਹਮਣੇ ਬੋਰਡ।
ਅੱਛਾ।
ਉੱਥੇ ਵੀ ਪਤਾ ਲੱਗਾ ਵੀ ਇਹ ਵਪਾਰ ਦਾ ਧੰਦਾ ਕਰਵਾਉਂਦੇ ਨੇ।
ਕੋਈ ਨਹੀਂ, ਉਹ ਵੀ ਆਪਾਂ ਵੈਰੀਫਾਈ ਕਰ ਲਾਂਗੇ, ਕੋਈ ਗੱਲ ਨਹੀਂ।
ਸਰ, ਕਿੰਨੇ ਜੋੜੇ ਬਰਾਮਦ ਹੋਏ ਆ?
ਇਹ ਹੈਗਾ 3-4 ਤੋਂ ਇਹ ਵੀ ਅਜੇ ਜੋੜੇ ਅਸੀਂ ਵੈਰੀਫਾਈ ਕਰਨੇ ਆ
ਸਰ, ਕੀ ਕਾਰਵਾਈ ਕੀਤੀ ਜਾਊਗੀ?
ਵੀਰੇ, ਆ ਦੋ ਗਲੀਆਂ ਛੱਡ ਕੇ ਵੀ ਕਿਹਾ।
ਉਹ ਸਾਰੇ ਐਡਰੈਸਸ ਵਗੈਰਾ ਵੈਰੀਫਾਈ ਕਰਾਂਗੇ।
ਸਰ, ਇਹਨਾਂ ਦੇ ਆਧਾਰ ਕਾਰਡ ਵੈਰੀਫਾਈ ਕੀਤੇ ਜਾਣਗੇ?
ਉਹ ਕਰਾਂਗੇ ਹੁਣ ਜਾ ਕੇ ਸਾਰਾ ਕੁਝ।
ਸਰ, ਕੀ ਕਾਰਵਾਈ ਕੀਤੀ ਜਾਊਗੀ ਇਹਨਾਂ ਦੇ?
ਕੋਈ ਨਹੀਂ, ਜੇ ਉਹ ਜੋ ਵੀ ਗੱਲ ਸਾਹਮਣੇ ਆਈ ਇਤਰਾਜ਼ਯੋਗ, ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊ।